ਪ੍ਰਧਾਨ ਜੀ, ਇਹ ਅੱਜ ਕਿਹੜੇ ਮਸਲੇ ਤੇ ਆਏ ਹੋਏ ਹੋ ਆਪਾਂ? ਕੀ ਮਸਲਾ ਜੀ ਇਹ?
ਅੱਜ ਆਪਾਂ ਬਹਾਦਰਗੜ੍ਹ ਦੇ ਵਿੱਚ ਆਏ ਹੋਏ ਹਾਂ, ਇੱਕ ਮਕਾਨ ਦੀ ਕੁਰਕੀ ਰੋਕਣ ਵਾਸਤੇ ਆਏ ਹੋਏ ਹਾਂ। ਜਿਹੜੀ ਪੰਜਾਬ ਸਰਕਾਰ ਹਮੇਸ਼ਾ ਹੀ ਇਹ ਗੱਲ ਕਹਿੰਦੀ ਹੈ ਵੀ ਇਹ ਅਸੀਂ ਇਸ ਤਰ੍ਹਾਂ ਹੀ ਸਰਕਾਰ ਚਲਾਵਾਂਗੇ ਜਿਹੜੀ ਪਿੰਡਾਂ ਦੇ ਵਿੱਚੋਂ ਚੱਲਿਆ ਕਰੂ, ਕਿਸੇ ਨੂੰ ਵੀ ਬੇਘਰ ਨਹੀਂ ਹੋਣ ਦੇਵਾਂਗੇ, ਕੋਈ ਵੀ ਫੁੱਟਪਾਥ ਦੇ ਉੱਪਰ ਨਹੀਂ ਸੌਊਗਾ। ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਵੀ ਅੱਜ ਇਹ ਬਹਾਦਰਗੜ੍ਹ ਦੇ ਵਿੱਚ ਇਹ ਦੋ ਭੈਣ ਤੇ ਭਰਾ ਨੇ, ਜੋ ਇਹਨਾਂ ਦਾ ਪਿਤਾ ਸੀ ਉਹ ਇੱਕ DSP ਦੀ ਨੌਕਰੀ ਕਰਦਾ ਸੀ। ਉਹਨਾਂ ਦੇ ਦੋ ਵਿਆਹ ਕਰਾਏ ਹੋਏ ਸੀ। ਪਹਿਲੇ ਵਿਆਹ ਦੇ ਵਿੱਚੋਂ ਇਹ ਦੋ ਭੈਣ ਭਰਾ ਸੀ ਤੇ ਦੂਸਰੇ ਵਿਆਹ ਦੀ ਜਿਹੜੀ ਪਤਨੀ ਹੈ ਉਹਨਾਂ ਦੀ, ਉਹ ਇੱਥੋਂ ਇਹਨਾਂ ਨੂੰ ਛੱਡ ਕੇ ਚੰਡੀਗੜ੍ਹ, ਮੋਹਾਲੀ ਚਲੇ ਗਏ ਤੇ ਜਿਹੜੀ ਪੈਨਸ਼ਨ ਵਗੈਰਾ ਹੈ, ਉਹ ਉਹਨਾਂ ਨੂੰ ਮਿਲਦੀ ਹੈ। ਇਸ ਮਕਾਨ ਦੇ ਉੱਪਰ ਇਹਨਾਂ ਦੇ ਡੈਡੀ ਨੇ ਲੋਨ ਲਿਆ ਹੋਇਆ ਸੀ, ਜਿਹੜੇ 2 ਸਾਲ ਇਹਦੀਆਂ ਕਿਸ਼ਤਾਂ ਭਰਦੇ ਰਹੇ। ਤਕਰੀਬਨ 10 ਲੱਖ ਦੇ ਕਰੀਬ ਇਹਨਾਂ ਨੇ ਉਹਦਾ ਲੋਨ ਜਿਹੜਾ ਭਰਤਾ। ਕੁੱਲ 17 ਕੁ ਲੱਖ ਦਾ ਜਿਹੜਾ ਲੋਨ ਸੀ, ਉਹ ਇਸ ਮਕਾਨ ਦੇ ਉੱਪਰ ਲਿਆ ਹੋਇਆ ਸੀ। ਪਰ ਅੱਜ ਬੈਂਕ ਮੁਲਾਜ਼ਮਾਂ ਵੱਲੋਂ ਇਸ ਘਰ ਦੀ ਜਿਹੜੀ ਕੁਰਕੀ ਹੈ, ਉਹਦੇ ਨੋਟਿਸ ਨੇ ਜਿਹੜੇ ਬਾਰ-ਬਾਰ ਇਹ ਪਰਿਵਾਰ ਨੂੰ ਕੱਢੇ ਜਾ ਰਹੇ ਨੇ। ਹਾਲਾਂਕਿ ਜਦੋਂ ਕਿ ਫਰਜ਼ ਇਹ ਬਣਦਾ ਵੀ ਜਿਹੜੇ DSP ਤੋਂ ਮੰਨ ਲਓ ਨੌਕਰੀ ਲੈ ਰਹੀ ਹੈ ਇਹਨਾਂ ਦੀ ਮਾਤਾ, ਜਾਂ ਤਾਂ ਉਹ ਭਰਨ, ਜਾਂ ਫਿਰ ਸਰਕਾਰ, ਆਪਾਂ ਕਹਿੰਦੇ ਹਾਂ ਵੀ ਜਿਵੇਂ ਵੱਡੇ ਅਡਾਨੀਆਂ ਅੰਬਾਨੀਆਂ ਦੇ ਜਿਹੜੇ ਲੋਨ ਨੇ, ਵੱਟੇ ਖਾਤੇ ਪਾਉਂਦੀ ਹੈ, ਜਿਹੜੇ ਪਰਿਵਾਰ ਆਰਥਿਕ ਤੌਰ ਤੇ ਕਮਜ਼ੋਰ ਨੇ, ਜੇ ਅੱਜ ਕਹਿ ਦਈਏ ਵੀ ਸ਼ਹਿਰ ਦੇ ਵਿੱਚ 10-12 ਹਜ਼ਾਰ ਦੇ ਨਾਲ ਚੁੱਲ੍ਹਾ ਨਹੀਂ ਚੱਲਦਾ ਹੈਗਾ, ਰੋਟੀ ਟੁੱਕੀ ਮਸਾਂ ਚੱਲਦਾ ਹੈ। ਇਹ 10-12 ਹਜ਼ਾਰ ਰੁਪਏ ਦੀ ਵੀਰ ਨੌਕਰੀ ਕਰਦਾ, ਜਿਹਦੇ ਨਾਲ ਆਪਦਾ ਰੋਟੀ ਟੁੱਕੀ ਇਹਨਾਂ ਦਾ ਮਸਾਂ ਚੱਲਦਾ ਹੈ। ਤੇ ਇਹ ਜਿਹੜਾ ਲੋਨ ਹੈ, ਉਹ ਇਹ ਨਹੀਂ ਭਰ ਸਕਦੇ, ਪਰ ਜਿਹੜੇ ਬੈਂਕ ਨੇ ਉਹ ਜ਼ਬਰਦਸਤੀ ਇਹਨਾਂ ਦੇ ਘਰ ਦੀ ਜਿਹੜੀ ਕੁਰਕੀ ਹੈ ਉਹ ਕਰਨਾ ਚਾਹੁੰਦੇ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਿਸੇ ਨੂੰ ਵੀ ਇਸ ਤਰ੍ਹਾਂ ਜਿਹੜੀ ਬੇਘਰ ਹੈ ਉਹ ਨਹੀਂ ਹੋਣ ਦੇਊਗੀ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਹਾਦਰਗੜ੍ਹ ਦੇ ਵਿੱਚ ਵੀ ਇਹਦੀ ਜਿਹੜੀ ਕੁਰਕੀ ਹੈ ਰੋਕਣ ਵਾਸਤੇ ਆਪਾਂ ਕਿਸਾਨ ਉਰੇ ਬੈਠੇ ਹਾਂ। ਤੇ ਇਸੇ ਤਰ੍ਹਾਂ ਕਿਹੜਾ ਨਗਰ ਹੈ ਉਹ? ਤਵੱਜਲਪੁਰ ਨਗਰ ਦੇ ਵਿੱਚ 9 ਨੰਬਰ ਗਲੀ ਦੇ ਵਿੱਚ ਇੱਕ ਕੁਰਕੀ, ਉੱਥੇ ਵੀ ਇਸੇ ਤਰ੍ਹਾਂ ਹੀ, ਉਹ ਵੀ ਦੋ ਭੈਣ ਭਰਾ ਨੇ ਜਿਨ੍ਹਾਂ ਦੀ ਉਮਰ ਤਕਰੀਬਨ 17 ਕੁ ਸਾਲਾਂ ਦੀ ਭੈਣ ਹੈ ਤੇ 19 ਕੁ ਸਾਲ ਦਾ ਭਰਾ ਹੈ, ਜਿਨ੍ਹਾਂ ਦਾ ਪਿਓ ਬੈਟਰੀਆਂ ਦਾ, ਇਲੈਕਟ੍ਰੀਸ਼ੀਅਨ ਵਗੈਰਾ ਦਾ ਕੰਮ ਕਰਦਾ ਸੀ ਤੇ ਉਹਨਾਂ ਦੀ ਮੌਤ ਹੋ ਗਈ ਤੇ ਹੁਣ ਬੱਚੇ ਨਿਆਣੇ ਨੇ, ਮੰਨ ਲਓ ਉਹ ਸਿਕਿਉਰਿਟੀ ਗਾਰਡ ਦੀ ਉਹ ਨੌਕਰੀ ਕਰਦੇ ਨੇ, ਥੋੜਾ ਮੋਟਾ ਖਰਚਾ ਪਾਣੀ ਉਹਨਾਂ ਤੋਂ ਚੱਲਦਾ ਹੈ, ਉਹ ਨਹੀਂ ਭਰ ਸਕਦੇ ਮੰਨ ਲਓ ਜਿਹੜੀ ਕਿਸ਼ਤ ਹੈ ਉਹਦੀ। ਇਹਨਾਂ ਹਾਲਤਾਂ ਦੇ ਵਿੱਚ ਬੈਂਕ ਵੱਲੋਂ ਆਈਆਂ ਕੁਰਕੀਆਂ ਨੇ ਜਿਹੜੀਆਂ ਉਹ ਲਗਾਤਾਰ ਜਾਰੀ ਨੇ। ਜਿਹੜੀ ਭਗਵੰਤ ਮਾਨ ਸਰਕਾਰ ਚੋਣਾਂ ਤੋਂ ਪਹਿਲਾਂ ਕਹਿੰਦੇ ਵੀ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ। ਚਾਹੇ ਪਹਿਲਾਂ ਕੈਪਟਨ ਦੀ ਸਰਕਾਰ ਹੋਈ ਹੋਵੇ, ਸਰਕਾਰਾਂ ਨਾਅਰੇ ਮਾਰਦੀਆਂ ਰਹੀਆਂ ਨੇ ਭਰਾਵੋ, ਪਰ ਅਸਲ ਦੇ ਵਿੱਚ ਜਿਹੜੀ ਕੁਰਕੀ ਹੈ ਇਹ ਤੁਹਾਡੀ ਜਥੇਬੰਦਕ ਤਾਕਤ ਹੀ ਰੋਕਦੀ ਰਹੀ ਹੈ। ਅੱਜ ਪਟਿਆਲੇ ਦੇ ਵਿੱਚ ਆ ਕੇ ਇਹ ਦੋ ਕੁਰਕੀਆਂ ਨੇ ਜਿਹੜੀਆਂ BKU ਏਕਤਾ ਉਗਰਾਹਾਂ ਦੇ ਵੱਲੋਂ ਰੋਕੀਆਂ ਗਈਆਂ ਨੇ ਤੇ ਅੱਗੇ ਤੋਂ ਵੀ ਜੇ ਕੋਈ ਸਰਕਾਰ ਇਸ ਤਰ੍ਹਾਂ ਦਾ ਤਸ਼ੱਦਦ ਲੈ ਕੇ ਆਉਂਦੀ ਹੈ ਤਾਂ ਇਹ ਪਰਿਵਾਰਾਂ ਦੇ ਨਾਲ ਅਸੀਂ BKU ਏਕਤਾ ਉਗਰਾਹਾਂ ਦੇ ਵੱਲੋਂ ਡਟ ਕੇ ਖੜੇ ਹਾਂ। ਧੰਨਵਾਦ।